Hello, good morning friends. ਅੱਜ ਆਪਾਂ ਸ਼ੀਸ਼ਾ ਕਹਾਣੀ ਕਰਾਂਗੇ। ਸ਼ੀਸ਼ਾ ਕਹਾਣੀ ਗੁਰਦੇਵ ਸਿੰਘ ਦੀ ਰਚਨਾ ਹੈ। ਇਸ ਕਹਾਣੀ ਦਾ ਵਿਸ਼ਾ ਪੰਜਾਬ ਦੇ ਲੋਕਾਂ ਤੇ ਸੱਭਿਆਚਾਰ ਵਿੱਚ ਮੌਜੂਦ ਮਹਿਮਾਨ ਨਿਵਾਜ਼ੀ ਵਰਗੇ ਪ੍ਰਸ਼ੰਸਾਤਮਕ ਪੱਖ ਨੂੰ ਪੇਸ਼ ਕਰਨਾ ਹੈ। ਦਾਨੀ ਪੀ ਐਚ ਡੀ ਕਰਨ ਦਿੱਲੀ ਆਇਆ ਸੀ ਤੇ ਲੇਖਕ ਵੀ ਦਿੱਲੀ ਦੇ ਵਿੱਚ ਹੀ ਨੌਕਰੀ ਕਰਦਾ ਸੀ। ਦਾਨੀ ਤੇ ਲੇਖਕ ਦੋਵੇਂ ਇਕੱਠੇ ਰਹਿੰਦੇ ਸਨ। ਲੇਖਕ ਨੂੰ ਉਸਦੀ ਨੌਕਰੀ ਤੋਂ ਥੋੜ੍ਹੇ ਸਮੇਂ ਦੀਆਂ ਛੁੱਟੀਆਂ ਹੋਈਆਂ ਤੇ ਉਸਨੇ ਸੋਚਿਆ ਕਿ ਉਹ ਪਿੰਡ ਗੇੜਾ ਮਾਰ ਜਾਵੇ। ਤਾਂ ਦਾਨੀ ਵੀ ਜਿੱਦ ਕਰਨ ਲੱਗਾ ਕਿ ਉਹ ਵੀ ਉਸਦੇ ਨਾਲ ਉਸਦੇ ਪਿੰਡ ਜਾਵੇਗਾ। ਦਾਨੀ ਪੰਜਾਬੀ ਦੇ ਵਿੱਚ ਪੀ ਐਚ ਡੀ ਕਰ ਰਿਹਾ ਸੀ ਤੇ ਉਸਨੇ ਸੋਚਿਆ ਕਿ ਪਿੰਡ ਜਾ ਕੇ ਉਹ ਪੰਜਾਬ ਦੇ ਬਾਰੇ ਹੋਰ ਜਾਣਕਾਰੀ ਇਕੱਠੀ ਕਰ ਲਵੇਗਾ। ਲੇਖਕ ਫਿਰੋਜ਼ਪੁਰ ਦੇ ਨੇੜੇ ਇੱਕ ਪਿੰਡ ਰੂਪਾਨਾ ਵਿੱਚ ਰਹਿੰਦਾ ਸੀ। ਇਸ ਲਈ ਉਹਨਾਂ ਦੋਵਾਂ ਨੇ ਦਿੱਲੀ ਤੋਂ ਫਿਰੋਜ਼ਪੁਰ ਆਉਣ ਵਾਲੀ ਬੱਸ ਫੜ ਲਈ। ਰਸਤੇ ਵਿੱਚ ਲੇਖਕ ਨੇ ਦਾਨੀ ਕੋਲ ਪੰਜਾਬ ਦੇ ਬਾਰੇ ਬਹੁਤ ਹੀ ਪ੍ਰਸ਼ੰਸਾ ਕੀਤੀ। ਉਸਨੇ ਪੁਰਾਣੇ ਪੰਜਾਬ ਬਾਰੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਬਹੁਤ ਸਾਰੀ ਪ੍ਰਸ਼ੰਸਾ ਕੀਤੀ, ਜਿਸ ਦੇ ਨਾਲ ਦਾਨੀ ਦਾ ਪੰਜਾਬ ਆਉਣ ਦੇ ਲਈ ਉਤਸ਼ਾਹ ਹੋਰ ਵੀ ਵੱਧ ਗਿਆ ਸੀ। ਫਿਰੋਜ਼ਪੁਰ ਪਹੁੰਚ ਕੇ ਉਹ ਦੋਵੇਂ ਬੱਸ ਤੋਂ ਉਤਰੇ ਤੇ ਆਪਣੇ ਪਿੰਡ ਵੱਲ ਜਾਣ ਦੇ ਲਈ ਤੁਰ ਪਏ। ਰਸਤੇ ਦੇ ਵਿੱਚ ਇੱਕ ਪੁਲ ਆਇਆ ਤੇ ਦਾਨੀ ਨੇ ਲੇਖਕ ਤੋਂ ਪੁੱਛਿਆ ਕਿ ਇਹ ਉਹੀ ਪੁਲ ਹੈ ਜਿਸ ਦਾ ਜ਼ਿਕਰ ਉਸਨੇ ਆਪਣੀ ਨੋਵਲ ਸਮਾਂ ਦੇ ਵਿੱਚ ਕੀਤਾ ਸੀ? ਤਾਂ ਲੇਖਕ ਜਵਾਬ ਦਿੰਦਾ ਕਿ ਹੈ ਕਿ ਹਾਂ, ਇਹ ਉਹੀ ਪੁਲ ਹੈ। ਥੋੜ੍ਹਾ ਅੱਗੇ ਜਾ ਕੇ ਉਹਨਾਂ ਨੂੰ ਕੁਝ ਇਕੱਠ ਦਿਖਦਾ ਹੈ, ਕੁਝ ਬੰਦਿਆਂ ਦਾ ਇਕੱਠ ਦਿਖਦਾ ਹੈ। ਬਹੁਤ ਸਾਰੇ ਬੰਦੇ ਉੱਥੇ ਇਕੱਠੇ ਹੋਏ ਸੀ। ਤਾਂ ਲੇਖਕ ਦੇ ਪੁੱਛਣ 'ਤੇ ਉਹ ਬੰਦੇ ਉਸਨੂੰ ਦੱਸਦੇ ਹਨ ਕਿ ਪਿੰਡ ਦਾ ਇੱਕ ਵਿਅਕਤੀ ਜਿਸ ਦਾ ਨਾਮ ਬੂੜਾ ਵੈਲ ਸੀ, ਉਸਦੀ ਮੌਤ ਹੋ ਗਈ ਹੈ। ਪਰ ਸਾਰੇ ਲੋਕ ਬਹੁਤ ਹੀ ਹੈਰਾਨ ਸੀ ਕਿ ਉਸਨੂੰ ਇੰਨੀ ਸੌਖੀ ਮੌਤ ਕਿਵੇਂ ਆ ਗਈ, ਕਿਉਂਕਿ ਉਸਨੇ ਬਹੁਤ ਮਾੜੇ ਕਰਮ ਕੀਤੇ ਸੀ। ਇਸ ਪਿੱਛੋਂ ਲੇਖਕ ਤੇ ਦਾਨੀ ਕੁਝ ਹੋਰ ਅੱਗੇ ਜਾਂਦੇ ਹਨ ਕਿ ਉਹਨਾਂ ਨੂੰ ਖੀਰੂ ਦਿਖਾਈ ਦਿੰਦਾ ਹੈ। ਖੀਰੂ ਬੂੜੇ ਵੈਲ ਦਾ ਮੁੰਡਾ ਸੀ। ਲੇਖਕ ਨੂੰ ਹੈਰਾਨੀ ਸੀ ਕਿ ਉਸਦਾ ਪਿਓ ਇੰਨੀ ਸੌਖੀ ਮੌਤ ਕਿਵੇਂ ਮਰ ਗਿਆ, ਕਿਉਂਕਿ ਉਸਨੇ ਤਾਂ ਬਹੁਤ ਬੁਰੇ ਕਰਮ ਕੀਤੇ ਸੀ। ਤਾਂ ਲੇਖਕ ਦੇ ਪੁੱਛਣ 'ਤੇ ਖੀਰੂ ਉਹਨਾਂ ਨੂੰ ਦੱਸਦਾ ਹੈ ਕਿ ਉਸਨੇ ਕੁਝ ਚੰਗੇ ਕਰਮ ਵੀ ਕੀਤੇ ਸੀ। ਉਹ ਦੱਸਦਾ ਹੈ ਕਿ ਜਦੋਂ ਨਾਈਨਟੀਨ ਫੋਰਟੀ ਸੈਵਨ ਦੇ ਵਿੱਚ ਲੜਾਈਆਂ ਹੋ ਰਹੀਆਂ ਸਨ ਤਾਂ ਉਸ ਸਮੇਂ ਉਹਨਾਂ ਦੇ ਪਿੰਡੋਂ ਇੱਕ ਕਾਫਲਾ ਲੰਘਿਆ ਸੀ, ਜਿਸ ਵਿੱਚ ਬਹੁਤ ਸਾਰੇ ਲੋਕ ਮਾਰੇ ਗਏ ਸਨ। ਉਹ ਕਾਫਲਾ ਲੋਕਾਂ ਨੂੰ ਮਾਰ-ਮਾਰ ਕੇ ਅੱਗੇ ਲੰਘ ਰਿਹਾ ਸੀ। ਉਸ ਵਿੱਚ ਬਹੁਤ ਸਾਰੇ ਬੰਦਿਆਂ ਦੀ ਮੌਤ ਹੋ ਗਈ ਤੇ ਉਹਨਾਂ ਵਿੱਚ ਕੁਝ ਤੀਹ ਕੁ ਬੱਚੇ ਵੀ ਸੀ ਜਿਹੜੇ ਕਿ ਹਜੇ ਮਰੇ ਨਹੀਂ ਸਨ, ਪਰ ਉੱਦਾਂ ਜ਼ਖਮੀ ਸੀ। ਤਾਂ ਪਿੰਡ ਦੇ ਸਾਰੇ ਲੋਕ ਕਹਿਣ ਲੱਗੇ ਕਿ ਹੁਣ ਕੀ ਕੀਤਾ ਜਾਵੇ, ਕਿਉਂਕਿ ਇੰਨੇ ਬੱਚਿਆਂ ਨੂੰ ਕੋਈ ਸੰਭਾਲਣ ਵਾਲਾ ਨਹੀਂ ਸੀ। ਫਿਰ ਉਹ ਉਹਨਾਂ ਬੱਚਿਆਂ ਨੂੰ ਪਾਕਿਸਤਾਨ ਛੱਡਣ ਬਾਰੇ ਸੋਚਦੇ ਹਨ, ਪਰੰਤੂ ਉਹ ਵੀ ਬਹੁਤ ਔਖਾ ਸੀ, ਕਿਉਂਕਿ ਉਸ ਸਮੇਂ ਬਹੁਤ ਲੜਾਈਆਂ ਹੋ ਰਹੀਆਂ ਸਨ ਤੇ ਕੋਈ ਪਾਕਿਸਤਾਨ ਜਾਣ ਦੇ ਲਈ ਤਿਆਰ ਨਹੀਂ ਸੀ। ਅੰਤ ਬੂੜੇ ਵੈਲੀ ਨੇ ਕਿਹਾ ਕਿ ਇਹਨਾਂ ਬੱਚਿਆਂ ਨੂੰ ਮੁਕਤੀ ਦਿਵਾਉਣਾ ਹੀ ਹੱਲ ਲੱਗ ਰਿਹਾ ਹੈ। ਅੰਤ ਬੂੜੇ ਵੈਲੀ ਨੇ ਸਾਰੇ ਤੀਹ ਦੇ ਤੀਹ ਬੱਚਿਆਂ ਨੂੰ ਮਾਰ ਕੇ ਉਹਨਾਂ ਨੂੰ ਮੁਕਤੀ ਦਿਵਾ ਦਿੱਤੀ। ਦਾਨੀ ਇਹ ਗੱਲ ਸੁਣ ਕੇ ਬਹੁਤ ਹੀ ਦੁਖੀ ਹੋਇਆ ਕਿ ਇਹ ਤੀਹ ਬੱਚਿਆਂ ਨੂੰ ਮਾਰਨ ਨੂੰ ਪੁੰਨ ਦਾ ਕੰਮ ਆਖ ਰਹੇ ਹਨ। ਦਾਨੀ ਬਹੁਤ ਹੀ ਉਦਾਸ ਸੀ। ਲੇਖਕ ਉਸਨੂੰ ਆਪਣੇ ਘਰ ਲੈ ਜਾਂਦਾ ਹੈ। ਲੇਖਕ ਦੀ ਮਾਂ ਨੇ ਦਾਨੀ ਨੂੰ ਬਹੁਤ ਹੀ ਪਿਆਰ ਕੀਤਾ, ਪਰੰਤੂ ਦਾਨੀ ਹਜੇ ਵੀ ਉਦਾਸ ਸੀ।
ਦਾਨੀ ਦਾ ਮੂਡ ਸੈੱਟ ਕਰਨ ਦੇ ਲਈ ਲੇਖਕ ਉਸ ਨੂੰ ਆਪਣੇ ਚਾਚੇ ਦੇ ਘਰ ਲੈ ਜਾਂਦਾ ਹੈ ਤੇ ਉੱਥੇ ਜਾ ਕੇ ਉਸ ਨੂੰ ਵਿਸਕੀ ਤੇ ਮੁਰਗਾ ਆਦਿ ਖਵਾਉਂਦਾ ਹੈ, ਪਰੰਤੂ ਦਾਨੀ ਹਜੇ ਵੀ ਬਹੁਤ ਉਦਾਸ ਸੀ। ਗਰਮੀ ਹੋਣ ਕਰਕੇ ਦਾਨੀ ਤੇ ਲੇਖਕ ਦੋਵੇਂ ਛੱਤ ਉੱਤੇ ਸੌਣ ਚਲੇ ਗਏ, ਪਰੰਤੂ ਸਾਰੀ ਰਾਤ ਦਾਨੀ ਨੂੰ ਨੀਂਦ ਨਹੀਂ ਆਈ। ਉਹ ਇਹੀ ਸੋਚੀ ਜਾ ਰਿਹਾ ਸੀ ਕਿ ਪੰਜਾਬ ਦੇ ਲੋਕ ਕਿਵੇਂ ਦੇ ਹਨ। ਅਗਲੇ ਦਿਨ ਸਵੇਰ ਹੁੰਦਿਆਂ ਹੀ ਦਾਨੀ ਉੱਥੋਂ ਨਿਕਲ ਆਇਆ। ਲੇਖਕ ਦੀ ਮਾਂ ਨੇ ਉਸ ਨੂੰ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਰੁਕਿਆ ਤੇ ਛੇ ਵਜੇ ਵਾਲੀ ਬੱਸੇ ਬੈਠ ਕੇ ਮੁੜ ਦਿੱਲੀ ਆ ਗਿਆ। ਉਸਨੇ ਆਪਣੀ ਪੰਜਾਬੀ ਦੀ ਪੀ ਐਚ ਡੀ ਵਿੱਚ ਪੰਜਾਬ ਬਾਰੇ ਲਿਖਦੇ ਸਮੇਂ ਪੰਜਾਬ ਦੇ ਲੋਕਾਂ ਦੀ ਸੋਚ ਬਾਰੇ ਵੀ ਲਿਖਿਆ ਕਿ ਪੰਜਾਬ ਦੇ ਲੋਕ ਪਾਪ ਨੂੰ ਵੀ ਪੁੰਨ ਆਖਦੇ ਹਨ। ਫਿਰ ਥੋੜ੍ਹੇ ਸਮੇਂ ਬਾਅਦ ਲੇਖਕ ਜਦੋਂ ਵਾਪਸ ਦਿੱਲੀ ਆਇਆ ਤਾਂ ਦਾਨੀ ਉਸ ਤੋਂ ਦੂਰ-ਦੂਰ ਰਹਿਣ ਲੱਗ ਗਿਆ। ਇਸ ਪ੍ਰਕਾਰ ਇਸ ਕਹਾਣੀ ਦਾ ਵਿਸ਼ਾ ਮੌਲਿਕ, ਯਥਾਰਥਕ ਤੇ ਮਨੋਵਿਗਿਆਨਿਕ ਹੈ। ਇਸ ਵਿੱਚ ਵਿਅੰਗ ਦਾ ਵੀ ਅੰਸ਼ ਹੈ। ਤੇ ਇਹ ਸੀ ਸਾਡੀ ਸ਼ੀਸ਼ਾ ਕਹਾਣੀ, ਜੋ ਕਿ ਗੁਰਦੇਵ ਸਿੰਘ ਦੁਆਰਾ ਲਿਖੀ ਗਈ ਹੈ, ਦਾ ਸਾਰ। Thank you.